ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਐਸ ਦਾ ਲਾਈਫ ਤੇ ਸਵਾਗਤ ਆ। ਅੱਜ ਆਪਾਂ ਬਣਾ ਰਹੇ ਹਾਂ ਤਾਮਿਲ ਰੈਸਪੀ ਮੈਂਗੋ ਹਲਵਾ, ਤੇ ਚਲ ਫਿਰ ਚੱਲਦੇ ਹਾਂ ਹਲਵੇ ਦੇ ਵੱਲ।
ਆਪਾਂ ਨੇ ਸਭ ਤੋਂ ਪਹਿਲਾਂ ਪਾਇਆ ਦੇਸੀ ਘੀ। ਘੀ ਆ ਜਿਹੜਾ ਉਹ ਮੈਂ ਆਪਣੇ ਅੰਦਾਜ਼ੇ ਦੇ ਨਾਲ ਹੀ ਪਾਇਆ। ਜ਼ਿਆਦਾਤਰ ਮੈਂ ਜੋ ਵੀ ਚੀਜ਼ ਕਰਦੀ ਹਾਂ ਅੰਦਾਜ਼ੇ ਦੇ ਨਾਲ ਹੀ ਕਰਦੀ ਹਾਂ, ਮਿਣ ਕੇ ਨਹੀਂ ਜ਼ਿਆਦਾ ਪਾਉਂਦੀ। ਅਤੇ ਹੁਣ ਆਪਾਂ ਇਹਦੇ ਵਿੱਚ ਲਵਾਂਗੇ ਸੂਜੀ ਅਤੇ ਘਿਓ ਆ ਜਿਹੜਾ, ਘਿਓ ਦੇ ਬਰਾਬਰ ਹੀ ਆਪਾਂ ਨੂੰ ਜਿਹੜੀ ਪਾਉਣੀ ਚਾਹੀਦੀ ਆ ਸੂਜੀ ਆ ਜਿਹੜੀ ਉਹ ਲੈਣੀ ਚਾਹੀਦੀ ਆ। ਅਤੇ ਮੇਰਾ ਘੀ ਆ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਆ। ਅਤੇ ਹੁਣ ਆਪਾਂ ਇਹਨੂੰ ਜਿੰਨਾ ਟਾਈਮ ਇਹ ਹਲਕਾ ਬਰਾਊਨ, ਇਹਦੇ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ, ਉਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ, ਮਤਲਬ ਬਣਾਵਾਂਗੇ, ਭੁੰਨਾਂਗੇ ਉਦੋਂ ਤੱਕ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚੀਨੀ। ਬਰਾਊਨ ਹੋ ਚੁੱਕਿਆ ਅਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਕਰ ਦਾਂਗੇ ਮਿਕਸ। ਅਤੇ ਹੁਣ ਫੇਰ ਆਪਾਂ ਹਿਲਾਉਂਦੇ ਰਹਾਂਗੇ ਜਿੰਨਾ ਟਾਈਮ ਚੀਨੀ ਜਿਹੜੀ ਉਹ ਮੈਲਟ ਨਹੀਂ ਹੋ ਜਾਂਦੀ, ਵਿੱਚ ਮਿਕਸ ਨਹੀਂ ਹੋ ਜਾਂਦੀ। ਪੈਨ ਆ ਜਿਹੜਾ ਮੈਨੇ ਛੋਟਾ ਲਿਆ ਇਹ ਫਰਾਈ ਪੈਨ, ਅਤੇ ਇਸ ਲਈ ਬਾਹਰ ਵੀ ਨਿਕਲ ਰਹੀ ਹੈ ਅਤੇ ਥੋੜ੍ਹਾ ਜਿਹਾ ਨੀਚੇ ਵੀ ਲੱਗ ਰਿਹਾ ਇਹ। ਇਹ ਮੈਂ ਗਲਤੀ ਕੀਤੀ ਆ ਅਤੇ ਤੁਸੀਂ ਇਹ ਗਲਤੀ ਨਾ ਕਰਿਓ। ਭਾਂਡਾ ਜਿਹੜਾ ਹਮੇਸ਼ਾ ਡੂੰਘਾ ਹੀ ਲੈਣਾ ਚਾਹੀਦਾ। ਅਤੇ ਹੁਣ ਆਪਾਂ ਜਿਹੜੇ ਮੈਂ ਮੈਂਗੋ ਸੀਗੇ ਉਹਨਾਂ ਨੂੰ ਮਿਕਸ ਕਰ ਲਿਆ ਸੀਗਾ, ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਤੁਸੀਂ ਪਾਣੀ ਵੀ ਪਾ ਸਕਦੇ ਹੋ, ਪਰ ਮੈਨੇ ਦੁੱਧ ਲਿਆ, ਤੁਹਾਡੀ ਚੁਆਇਸ ਆ ਵੀ ਤੁਸੀਂ ਕੀ ਚੀਜ਼ ਪਾਉਣਾ ਚਾਹੁੰਦੇ ਹੋ। ਅਤੇ ਜਿਹੜੇ ਮੈਂਗੋ ਸੀਗੇ ਉਹਨੇ ਮੈਨੇ ਮਿਕਸ ਕਰ ਲਏ ਸੀਗੇ ਆਪਣਾ, ਉਹਨਾਂ ਨੂੰ ਮਿਕਸੀ ਦੇ ਵਿੱਚ ਉਹਨਾਂ ਨੂੰ ਸ਼ੇਕ ਬਣਾ ਲਿਆ ਸੀ, ਜਿੱਦਾਂ ਮਿਕਸ ਕਰ ਲਏ ਸੀਗੇ ਆਪਾਂ, ਗ੍ਰੈਂਡ ਕਰ ਲਏ ਸੀਗੇ। ਅਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਜਿੰਨਾ ਟਾਈਮ ਜਿਹੜਾ ਇਹ ਆਪਣਾ ਪ੍ਰਸ਼ਾਦ ਦੀ ਤਰ੍ਹਾਂ ਹਾਰਡ ਨਹੀਂ ਹੋ ਜਾਂਦਾ, ਉਦੋਂ ਤੱਕ ਇਹਨੂੰ ਆਪਾਂ ਹਿਲਾਉਂਦੇ ਰਹਾਂਗੇ। ਅਤੇ ਦੇਖੋ ਹੋ ਚੁੱਕਿਆ ਆਪਣਾ ਨੀਅਰ ਬਣ ਕੇ ਤਿਆਰ, ਹਜੇ ਚੰਗੀ ਤਰ੍ਹਾਂ ਮਿਕਸ ਨਹੀਂ ਹੋਇਆ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮੈਂਗੋ, ਜਿਹੜਾ ਅੰਬ ਆਪਾਂ ਨੇ ਕੀਤਾ ਸੀਗਾ, ਪੇਸਟ ਬਣਾਇਆ ਸੀ ਅੰਬ ਦਾ, ਗ੍ਰੈਂਡ ਕਰ ਲਿਆ ਸੀਗਾ ਅੰਬ ਨੂੰ। ਅਤੇ ਹੁਣ ਇਹਨੂੰ ਹਿਲਾਉਂਦੇ ਰਹਾਂਗੇ ਜਦੋਂ ਤੱਕ ਆਪਣਾ ਜਿਹੜਾ ਇਹ ਪੈਨ ਦੇ ਨਾਲੋਂ ਚਿੰਬੜਨ ਨੂੰ ਹਟ ਜੂਗਾ, ਤਦ ਤੱਕ ਆਪਾਂ ਇਹਨੂੰ ਭੁੰਨਦੇ ਰਹਾਂਗੇ। ਅਤੇ ਹਲਕਾ ਹਲਕਾ ਜਿਹੜਾ ਇਹ ਹਾਰਡ ਹੋਣ ਲੱਗ ਗਿਆ, ਆਪਣਾ ਪੈਨ ਨੂੰ ਛੱਡਣ ਲੱਗ ਗਿਆ, ਅਤੇ ਤੇਲ ਆ ਜਿਹੜਾ ਉਹ ਆਪਣਾ ਸਾਰੀ ਘਿਓ ਆ ਉਹਨੂੰ ਹਲਕਾ ਹਲਕਾ ਜਿਹਾ ਮਤਲਬ ਛੱਡਣ ਲੱਗ ਜੂਗਾ ਜਦੋਂ ਇਹ ਬਣ ਜਾਊਗਾ। ਅਤੇ ਹੁਣ ਆਪਾਂ ਕਰ ਰਹੇ ਹਾਂ ਇਹਨੂੰ ਦੋ ਤੋਂ ਤਿੰਨ ਮਿੰਟ ਆ ਜਿਹੜਾ ਆਪਾਂ ਇਹਨੂੰ ਇੱਦਾਂ ਹੀ ਚਲਾਉਂਦੇ ਰਹਾਂਗੇ।
ਜਿਹੜੀ ਕੜਾਹੀ ਆ ਤੁਸੀਂ ਉਹ ਨੀਚੋਂ ਮੋਟੇ ਤਲੇ ਵਾਲੀ ਹੀ ਲਿਓ। ਇਹਦੇ ਵਿੱਚ ਜਿਹੜੀ ਮੇਰੀ ਕੜਾਹੀ ਹੈ ਨੀਚੋਂ ਲੱਗ ਰਹੀ ਹੈ ਥੋੜ੍ਹੀ, ਕਿਉਂਕਿ ਇਹਦਾ ਜਿਹੜਾ ਨੀਚੋਂ ਉਹ ਤਲਾ ਹੈ ਉਹ ਪਤਲਾ ਆ, ਇਸ ਕਰਕੇ। ਅਤੇ ਅਗਰ ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਹੋ, ਤੁਹਾਨੂੰ ਰੈਸਪੀ ਚੰਗੀ ਲੱਗਦੀ ਆ, ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਅਤੇ ਨਾਲ ਬੈਲ ਵਾਲਾ ਬਟਨ ਜ਼ਰੂਰ ਦਬਾਇਆ ਕਰੋ। ਅਤੇ ਦੇਖੋ ਜਿਹੜਾ ਹਲਕਾ ਹਲਕਾ ਆਪਣਾ ਛੱਡਣਾ ਸ਼ੁਰੂ ਕਰ ਦਿੱਤਾ ਪੈਨ ਦੇ ਵਿੱਚ, ਬਣ ਕੇ ਹੋ ਚੁੱਕਿਆ ਹੁਣ ਆਪਣਾ ਤਿਆਰ। ਅਤੇ ਹੁਣ ਤੁਸੀਂ ਇਹਨੂੰ ਇੰਜੋਏ ਕਰ ਸਕਦੇ ਹੋ। Bye bye.